ਸੋ ਦੇਖਣਾ ਨਾ ਭੁੱਲਣਾ ਸਾਡੀ ਆਉਣ ਵਾਲੀ ਫਿਲਮ ਰੰਗਲਾ ਪੰਜਾਬ।
ਤੁਸੀਂ ਦੇਖ ਰਹੇ ਹੋ dainiksavera। ਅੱਜ ਬਟਾਲਾ ਵਿਖੇ ਰੰਗਲਾ ਪੰਜਾਬ ਫਿਲਮ ਦੀ ਜਿਹੜੇ ਰਿਲੀਜ਼ ਕੀਤੀ ਗਈ ਆ, ਇਸ ਸੰਬੰਧ ਵਿੱਚ ਇੱਥੇ ਸਾਡੇ ਕੋਲ ਆਰਟਿਸਟ ਪਹੁੰਚੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਆਰਟਿਸਟ ਨੇ ਗੁਰਦੀਪ ਸਿੰਘ, ਜਿਨ੍ਹਾਂ ਨੇ ਮੁੱਖ ਹੀਰੋ ਦੀ ਭੂਮਿਕਾ ਨਿਭਾਈ ਆ। ਆਪਾਂ ਗੱਲਬਾਤ ਕਰਾਂਗੇ। dainiksavera ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ dainiksavera ਦੀ ਸਾਰੀ ਟੀਮ ਨੂੰ ਮੇਰੇ ਵੱਲੋਂ ਜੀ ਆਇਆਂ, welcome, ਕਿਉਂਕਿ ਅੱਜ ਸਾਡੀ ਇੱਕ punjabi ਫਿਲਮ ਰੰਗਲਾ ਪੰਜਾਬ ਰਿਲੀਜ਼ ਹੋ ਰਹੀ ਹੈ, ਜਿਹਦੇ ਡਾਇਰੈਕਟਰ ਸਾਹਿਬ ਨੇ ਵਿਜੇ ਮੱਟੂ ਜੀ, ਤੇ ਅੱਜ ਅਸੀਂ ਇੱਥੇ ਵੰਡਰ ਹੋਟਲ ਵਿੱਚ ਉਹਦੀ ਰਿਲੀਜ਼ਿੰਗ ਲਈ ਪਹੁੰਚੇ ਹਾਂ। ਤੇ ਸਭ ਤੋਂ ਪਹਿਲਾਂ ਸਾਰੀ ਮੀਡੀਆ ਟੀਮ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ welcome ਜੀ।
ਇਸ ਫਿਲਮ ਵਿੱਚ ਹੈ ਕੀ?
ਇਸ ਫਿਲਮ ਦੇ ਵਿੱਚ ਅਸੀਂ ਇੱਕ ਬਹੁਤ ਵਧੀਆ ਮੁੱਦੇ ਨੂੰ ਛੋਹਿਆ, ਕਿਉਂਕਿ ਅਕਸਰ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਕਰਮਚਾਰੀ ਆ, ਉਹ ਦਿਨ ਰਾਤ ਮਿਹਨਤ ਕਰਕੇ ਆਪਣੀ ਜਾਨ ਜੋਖਮ 'ਚ ਪਾ ਕੇ ਮੁਜਰਮਾਂ ਨੂੰ ਫੜਦੇ ਆ, ਨਸ਼ੇ ਦੇ ਤਸਕਰਾਂ ਨੂੰ ਫੜਦੇ ਆ, ਜਿਹੜੇ ਦੇਸ਼ ਵਿਰੋਧੀ ਅਨਸਰ ਆ ਉਹਨਾਂ ਨਾਲ ਲੜਦੇ ਆ। ਪਰ ਜਿਹੜੀਆਂ ਸਾਡੀਆਂ ਫਿਲਮਾਂ ਵਾ, ਜਿਹੜੇ ਸਾਡੇ ਸੀਰੀਅਲ ਆ, ਜਿਹੜੇ ਸਾਡੇ ਨਾਟਕ ਆ, ਉਹਨਾਂ 'ਚ ਅਕਸਰ ਉਹਨਾਂ ਪੁਲਿਸ ਵਾਲੇ ਯੋਧਿਆਂ ਦਾ ਉਲਟਾ ਰੂਪ ਦਿਖਾਇਆ ਜਾਂਦਾ। ਉਹਨਾਂ ਨੂੰ ਜਾਂ ਤਾਂ ਕਰਪਟ ਦਿਖਾਇਆ ਜਾਂਦਾ, ਜਾਂ ਉਹਨਾਂ ਨੂੰ ਕਮੀਨੇ ਦਿਖਾਇਆ ਜਾਂਦਾ, ਜਾਂ ਉਹਨਾਂ ਨੂੰ ਸ਼ਰਾਬੀ ਦਿਖਾਇਆ ਜਾਂਦਾ। ਪਰ ਅਸੀਂ ਪਹਿਲੀ ਵਾਰੀ ਇਸ ਫਿਲਮ ਦੇ ਵਿੱਚ ਪੰਜਾਬ ਪੁਲਿਸ ਦੀ ਜਿਹੜੀਆਂ ਅਣਖੀਲੀ ਯੋਧੇ ਆ, ਉਹਨਾਂ ਦੀ ਸੂਰਬੀਰਤਾ ਨੂੰ ਦਿਖਾਇਆ, ਉਹਨਾਂ ਦੀ ਇਮਾਨਦਾਰੀ ਨੂੰ ਦਿਖਾਇਆ, ਉਹਨਾਂ ਦੇ ਵਧੀਆ ਕੰਮਾਂ ਨੂੰ ਦਿਖਾਇਆ, ਉਹ ਕਿਵੇਂ ਦਿਨ ਰਾਤ ਖੂਨ ਪਸੀਨਾ ਇੱਕ ਕਰਕੇ ਤੇ ਮੁਜਰਮਾਂ ਨਾਲ ਲੜਦੇ ਆ। ਤੇ ਬਹੁਤ ਵਧੀਆ ਕਨਸੈਪਟ ਆ, ਜਿਹਦੇ ਵਿੱਚ ਪੰਜਾਬ ਪੁਲਿਸ ਦੀ ਅਸੀਂ ਸਿਫਤ ਕੀਤੀ ਹੈ ਜੀ।
ਸੋ ਸਾਡੇ ਨਾਲ ਨੇ ਸਿੰਗਰ ਕੁਲਦੀਪ ਰੰਧਾਵਾ ਜੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰੰਧਾਵਾ ਸਾਹਿਬ, ਅੱਜ ਤੁਸੀਂ ਇੱਥੇ ਸਪੈਸ਼ਲ ਗੈਸਟ ਦੇ ਤੌਰ ਤੇ ਪਹੁੰਚੇ ਹੋ ਤੇ ਫਿਲਮ ਬਾਰੇ ਸਾਨੂੰ ਦੱਸਿਓ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੜੇ ਪਿਆਰੇ ਸਾਡੇ ਵੀਰ actor ਵੀ ਨੇ, ਪ੍ਰੋਡਿਊਸਰ ਵੀ ਨੇ, ਗਾਇਕ ਵੀ ਨੇ, ਵਿਜੇ ਮੱਟੂ ਜੀ, ਬੜੇ ਪਿਆਰੇ ਵੀਰ ਸਤਨਾਮ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ, ਸਾਡੇ ਹੀਰੋ ਸਾਹਿਬ ਚੋਪੜਾ ਜੀ, ਜਿੰਨੇ ਵੀ ਸਾਡੇ ਅਜ਼ੀਜ਼ ਨੇ, ਇਹ ਬੜਾ ਤਕੜਾ ਉਪਰਾਲਾ ਕੀਤਾ ਜੀ ਇਹਨਾਂ ਨੇ ਨਸ਼ਿਆਂ 'ਤੇ ਸ਼ਾਰਟ ਮੂਵੀ ਬਣਾਈ ਜਿਹੜੀ ਮੈਂ ਵੇਖ ਰਿਹਾ ਸੀ, ਬਹੁਤ ਵਧੀਆ। ਕਿਉਂਕਿ ਜਿੰਨੇ ਵੀ ਪ੍ਰੋਡਿਊਸਰ ਡਾਇਰੈਕਟਰ ਨੇ ਵੱਡੇ ਪਰਦੇ ਦੀਆਂ ਫਿਲਮਾਂ ਬਣਾਉਂਦੇ ਆ ਜਾਂ ਸ਼ਾਰਟ ਬਣਾਉਂਦੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਦਾਂ ਇਹਨਾਂ ਉਪਰਾਲਾ ਕੀਤਾ ਨਾ ਨਸ਼ਿਆਂ 'ਤੇ, ਇੱਕ ਛੇਵਾਂ ਦਰਿਆ ਵਗ ਰਿਹਾ ਸਾਡੇ ਪੰਜਾਬ ਦੇ ਵਿੱਚ, ਸਾਡੀ ਜਵਾਨੀ ਨੂੰ ਮਤਲਬ ਸਾਡੀ ਜਵਾਨੀ ਦਾ ਘਾਣ ਕਰ ਰਿਹਾ, ਨਸ਼ਿਆਂ ਦੇ ਦਲਦਲ ਧੱਸੀ ਜਾ ਰਹੀ ਸਾਡੀ ਜਵਾਨੀ। ਅਤੇ ਬੇਨਤੀ ਆ ਵੱਡੇ ਪਰਦੇ ਦੇ ਜਿੰਨੇ ਪ੍ਰੋਡਿਊਸਰ ਆ, ਡਾਇਰੈਕਟਰ ਆ, ਉਹਨਾਂ ਨੂੰ ਕਿ ਤੁਸੀਂ ਵੀ ਇਹ ਉਪਰਾਲਾ ਕਰੋ ਕਿ ਵੱਧ ਤੋਂ ਵੱਧ ਇਸ ਚੀਜ਼ 'ਤੇ ਜ਼ਿਆਦਾ ਵਿਖਾਇਆ ਜਾਵੇ, ਕਿਉਂਕਿ ਜੇ ਇਹਨਾਂ ਨੇ ਰੰਗਲਾ ਪੰਜਾਬ ਦਾ ਨਾਂ ਰੱਖਿਆ ਨਾ, ਤਾਂ ਜਾਣੀ ਕਿ ਵਾਕਈ ਆਪਾਂ ਉਹਨੂੰ ਰੰਗਲਾ ਪੰਜਾਬ ਬਣਾ ਕੇ ਵਿਖਾਈਏ, ਕਿਉਂਕਿ ਸਾਡੇ ਬੱਚੇ ਜਿਹੜੇ ਆ ਨਾ, ਆਉਣ ਵਾਲੀ ਜਨਰੇਸ਼ਨ ਜਿਹੜੀ ਆ, ਉਹ ਖਤਮ ਹੁੰਦੀ ਜਾ ਰਹੀ ਆ। ਸਾਡਾ ਪੰਜਾਬ ਖਤਮ ਹੁੰਦਾ ਜਾ ਰਿਹਾ, ਸਾਡੀ ਪੰਜਾਬੀਅਤ ਖਤਮ ਹੁੰਦੀ ਜੀ, ਪੰਜਾਬੀ ਮਾਂ ਬੋਲੀ ਖਤਮ ਹੁੰਦੀ ਜਾ ਰਹੀ ਆ। ਬਸ ਇਹੀ ਬੇਨਤੀ ਹੈ ਕਿ ਜਿੱਦਾਂ ਇਹਨਾਂ ਉਪਰਾਲਾ ਕੀਤਾ ਸਾਡੇ ਮੱਟੂ ਸਾਹਿਬ ਨੇ, ਸਤਨਾਮ ਭਾਜੀ ਨੇ, ਚੋਪੜਾ ਸਾਹਿਬ ਨੇ, ਸਾਰਿਆਂ ਨੇ ਰਲ ਕੇ, ਇੱਦਾਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਦਾਂ ਦੇ ਉਪਰਾਲੇ ਕਰੋ। ਬਸ ਇਹੀ ਬੇਨਤੀ ਕਰਨੀ ਹੈ ਜੀ। ਬਹੁਤ ਵਧੀਆ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਹਾਡਾ ਉਹਦੇ ਵਿੱਚ ਕੀ ਰੋਲ ਆ ਤੇ ਉਹਦੇ ਵਿੱਚ ਕੀ ਮੈਸੇਜ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ?
फिल्म में मेरा रोल डीआईजी का है और जो कि सपोर्ट करते हैं उन पुलिस अधिकारियों को जो कि अच्छा काम कर रहे हैं। और ये बहुत ही अच्छा प्रयास है विजय मट्टू जी का, सतनाम जी और जो टीम के अन्य कलाकार हैं, अन्य लोग हैं, सबने एक बहुत अच्छा संदेश दिया है इस पिक्चर के द्वारा, इस मूवी के द्वारा कि किस तरह से नशा हमारे युवाओं को ख़राब कर रहा है और किस तरह से हमारी पुलिस बहुत ही मेहनत कर रही है इस नशे की आदत से हमारे देश को, हमारे क्षेत्र को, हमारे पंजाब को बचाने के लिए। तो इस प्रोजेक्ट, इस कॉन्सेप्ट पर ये पिक्चर बनाई गई है और इस पिक्चर में काम करके मुझे बड़ा ही अच्छा लगा और ख़ास तौर से आप सभी लोग का, सभी मीडिया कर्मियों का बहुत बहुत तहे दिल से धन्यवाद।
ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਵਿਜੇ ਮੱਟੂ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਮੱਟੂ ਜੀ, ਜਿਹੜੀ ਫਿਲਮ ਬਣਾਈ ਆ, ਇਹਦਾ ਮੈਸੇਜ ਕੀ ਆ ਔਰ ਇਹ ਫਿਲਮ ਜਿਹੜੀ ਆ ਕਿੰਨੇ ਚਿਰ ਦੀ ਹੈ?
ਸਭ ਤੋਂ ਪਹਿਲਾਂ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ dainiksavera ਦੇ ਜਿੰਨੇ ਵੀ ਕਰਮਚਾਰੀ ਇੱਥੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਦੇਸ਼ ਵਾਸੀਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਔਰ ਉਹਨਾਂ ਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਇਸ ਫਿਲਮ ਦੀਆਂ ਬਹੁਤ ਵਧਾਈਆਂ ਦਿੰਦਾ ਜੀ, ਕਿਉਂਕਿ ਇਹ ਫਿਲਮ ਦਾ ਕਨਸੈਪਟ ਜਿਹੜਾ ਅਸੀਂ ਚੁਣਿਆ, ਇਹ ਹੈ ਜਿਹੜਾ ਸਾਡੇ ਪੰਜਾਬ ਦੇ ਵਿੱਚ ਇੱਕ ਨਸ਼ੇ ਦੀ ਜਿਹੜੀ ਇੱਕ ਲਾਹਨਤ ਹੈ, ਸਾਨੂੰ ਚੰਬੜੀ ਹੋਈ ਹੈ। ਅਸੀਂ ਇਹ ਕਨਸੈਪਟ ਅਸੀਂ ਸਾਰਾ ਨਸ਼ੇ ਦੇ ਉੱਪਰ ਬਣਾਇਆ ਔਰ ਇਹਦੇ ਵਿੱਚ ਮੇਨ ਮੈਸੇਜ ਇਹ ਜਾ ਰਿਹਾ ਸਾਡੇ ਵੱਲੋਂ ਕਿ ਇਹ ਸਾਡਾ ਰੰਗਲਾ ਪੰਜਾਬ ਜਿਹੜਾ, ਇਹ ਮੁੱਦਤਾਂ ਤੋਂ ਰੰਗਲਾ ਹੀ ਹੈ ਅਤੇ ਅੱਜ ਵੀ ਰੰਗਲਾ ਹੈ, ਪਰ ਉਹਨੂੰ ਗੰਧਲਾ ਅਸੀਂ ਆਪ ਕਰ ਰਹੇ ਹਾਂ। ਆਪ ਅਸੀਂ ਇਹਦਾ ਵਾਤਾਵਰਨ ਖਰਾਬ ਕਰੀ ਜਾ ਰਹੇ ਹਾਂ, ਆਪ ਹੀ ਅਸੀਂ ਇਹਨੂੰ ਨਸ਼ੇ ਦੀ ਦਲਦਲ ਦੇ ਵਿੱਚ ਧੱਕੀ ਜਾ ਰਹੇ ਹਾਂ ਅਤੇ ਇਹ ਕਸੂਰ ਸਾਡਾ ਆਪਣਾ ਹੀ ਹੈ। ਅਤੇ ਇਹ ਅਸੀਂ ਇੱਕ ਮੈਸੇਜ ਦੇ ਰਹੇ ਹਾਂ ਕਿ ਜੇ ਅਸੀਂ ਆਪਣੇ ਮਨ ਨੂੰ ਸਮਝਾ ਲਈਏ, ਇਸ ਪੈਸੇ ਦੀ ਦੌੜ ਨੂੰ, ਜਿਹੜਾ ਪੈਸੇ ਦੀ ਦੌੜ 'ਚ ਲੱਗੇ ਹਾਂ, ਉਹ ਤੋਂ ਆਪਾਂ ਥੋੜ੍ਹਾ ਜਿਹਾ ਗੁਰੇਜ਼ ਕਰਕੇ ਅਤੇ ਅਸੀਂ ਆਪਣੇ ਪੰਜਾਬ ਨੂੰ ਬਚਾਈਏ, ਪੰਜਾਬ ਦੇ ਪਾਣੀ ਨੂੰ ਬਚਾਈਏ, ਪੰਜਾਬ ਦੇ ਵਾਤਾਵਰਨ ਨੂੰ ਬਚਾਈਏ ਅਤੇ ਨਾਲ ਅਸੀਂ ਪੰਜਾਬ ਦੀ ਜਿਹੜੀ ਜਵਾਨੀ ਅਤੇ ਕਿਸਾਨੀ ਆ, ਉਹਨੂੰ ਬਚਾਈਏ। ਅਤੇ ਮੇਨ ਅਸੀਂ ਇਹ ਕਨਸੈਪਟ ਇਸ ਕਰਕੇ ਚੁਣਿਆ, ਸਾਰੇ ਹੀ ਆਰਟਿਸਟਾਂ ਨੇ ਇਹਦੇ ਵਿੱਚ ਬਹੁਤ ਬਖੂਬੀ ਦੇ ਨਾਲ ਆਪਣੇ ਰੋਲ ਨਿਭਾਏ ਨੇ। ਮੇਰੇ ਨਾਲ ਖੜ੍ਹੇ ਨੇ ਬਲਬੀਰ ਬੀਰਾ ਜੀ, ਇਹਨਾਂ ਨੇ ਇਹਦੇ ਵਿੱਚ ਇੱਕ ਨਸ਼ਾ ਤਸਕਰ ਦਾ ਰੋਲ ਕੀਤਾ ਹੈ, ਬਹੁਤ ਹੀ ਵਧੀਆ ਜੋ ਇਹਨਾਂ ਨੇ ਨੈਗੇਟਿਵ ਰੋਲ ਨਿਭਾਇਆ। ਅਤੇ ਨਾਲ ਸਤਨਾਮ ਸਿੰਘ ਨੇ ਇਹਦੇ ਵਿੱਚ ਐਸਐਸਪੀ ਦਾ ਰੋਲ ਨਿਭਾਇਆ, ਜਿਹੜਾ ਬਹੁਤ ਹੀ ਬਖੂਬੀ ਦੇ ਨਾਲ ਇਹਨਾਂ ਨੇ ਆਪਣਾ ਰੋਲ ਨਿਭਾਇਆ, ਕਿਉਂਕਿ ਸਤਨਾਮ ਉਹਨਾਂ ਨੇ ਪਹਿਲੀ ਵਾਰੀ ਇਸ ਫਿਲਮ 'ਚ ਕੰਮ ਕੀਤਾ, ਪਰ ਬਹੁਤ ਹੀ ਅੱਛਾ ਕੰਮ ਕੀਤਾ।
ਔਰ ਉਹਨਾਂ ਦੇ ਨਾਲ ਗੁਰਦੀਪ ਸੰਧੂ ਜੀ, ਜਿਨ੍ਹਾਂ ਨੇ ਮੇਨ ਲੀਡ ਜਿਹੜੀ ਨਿਭਾਈ ਹੈ ਇਹਦੇ ਵਿੱਚ, ਜਿਹੜਾ ਇਹਨਾਂ ਨੇ ਇੱਕ ਇੰਸਪੈਕਟਰ ਦਾ ਰੋਲ ਨਿਭਾਇਆ, ਬਹੁਤ ਹੀ ਅੱਛਾ ਕੰਮ ਕੀਤਾ ਹੈ। ਉਹਨਾਂ ਦੇ ਨਾਲ ਨਿਸ਼ਾ ਚੋਪੜਾ ਜੀ ਖੜ੍ਹੇ ਨੇ, ਜਿਹੜੇ ਅਗਲੀ ਫਿਲਮ ਦੇ ਵਿੱਚ ਸਾਡੇ ਨਾਲ ਇੱਕ ਬਖੂਬੀ ਹੀਰੋਇਨ ਦਾ ਰੋਲ ਨਿਭਾ ਰਹੇ ਨੇ, ਤੇ ਉਹਨਾਂ ਦੇ ਨਾਲ ਅਭਿਸ਼ੇਕ ਜੀ ਨਾਲ ਖੜ੍ਹੇ ਨੇ, ਜਿਨ੍ਹਾਂ ਨੇ ਬਹੁਤ ਹੀ ਅੱਛਾ ਡੀਜੀਪੀ ਦਾ ਕਰੈਕਟਰ ਨਿਭਾਇਆ। ਤੇ ਅੱਗੇ ਕੁਲਦੀਪ ਰੰਧਾਵਾ ਜੀ ਖੜ੍ਹੇ ਨੇ, ਸਾਡੇ ਬੜੇ ਖਾਸ ਪਰਮ ਮਿੱਤਰ ਨੇ, ਜਿਹੜੇ ਹਰ ਦੁੱਖ ਸੁੱਖ ਦੇ ਵੇਲੇ ਸਾਡੇ ਨਾਲ ਹਾਜ਼ਰ ਹੁੰਦੇ ਨੇ, ਸ਼ਾਮਲ ਹੁੰਦੇ ਨੇ। ਤੇ ਅਗਲੀ ਫਿਲਮ ਦੇ ਵਿੱਚ ਕੋਸ਼ਿਸ਼ ਕਰਾਂਗੇ ਕਿ ਕੁਲਦੀਪ ਸਿੰਘ ਰੰਧਾਵਾ ਹੋਣਾਂ ਦਾ ਵੀ ਇੱਕ ਰੋਲ, ਬਖੂਬੀ ਵਧੀਆ ਰੋਲ ਜਿਹੜਾ ਹੈ ਇਹਨਾਂ ਨੂੰ ਸੌਂਪਿਆ ਜਾਊਗਾ। ਤੇ ਇਹਦੇ ਨਾਲ ਹੋਰ ਵੀ ਐਕਟਰਾਂ ਨੇ ਬਹੁਤ ਹੀ ਅੱਛਾ ਰੋਲ ਇਹਦੇ ਵਿੱਚ ਪਲੇਅ ਕੀਤੇ ਨੇ ਸਾਰੇ ਆਰਟਿਸਟਾਂ ਨੇ। ਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਬਹੁਤ ਹੀ ਅੱਛਾ ਪ੍ਰੋਜੈਕਟ ਹੈ, ਇਹਨੂੰ ਦੇਖਣ ਦੀ ਕੋਸ਼ਿਸ਼ ਕਰਨਾ। ਅੱਜ ਅਸੀਂ ਇਹ ਰਿਲੀਜ਼ ਕਰ ਦਿੱਤਾ ਜਾ ਰਿਹਾ ਔਰ L1 film ਦਾ ਚੈਨਲ ਖੋਲ੍ਹ ਕੇ ਤੁਸੀਂ ਇਸ ਫਿਲਮ ਨੂੰ ਦੇਖ ਸਕਦੇ ਹੋ ਤੇ ਇਹਨੂੰ ਦੇਖ ਕੇ ਸਬਸਕ੍ਰਾਈਬ ਕਰਨਾ, ਹੋਰ ਦੋਸਤਾਂ ਨੂੰ ਭੇਜਣਾ, ਤਾਂ ਜੋ ਅਸੀਂ ਪੰਜਾਬ ਦੀ ਜਵਾਨੀ ਤੇ ਕਿਸਾਨੀ ਨੂੰ ਬਚਾ ਸਕੀਏ। ਜੈ ਹਿੰਦ।
ਜੇ ਅਸੀਂ ਦਰਸ਼ਕਾਂ ਨੂੰ ਅਪੀਲ ਕੀਤੀ ਤੇ ਦਰਸ਼ਕਾਂ ਸਾਡੀ ਗੱਲ ਨਹੀਂ ਮੰਨੀ, ਤੇ ਜੇ ਇੱਕ ਸੋਹਣੀ ਜਿਹੀ ਕੁੜੀ ਦਰਸ਼ਕਾਂ ਨੂੰ ਅਪੀਲ ਕਰੂਗੀ ਤਾਂ ਦਰਸ਼ਕ ਜ਼ਰੂਰ ਵੇਖਣਗੇ। ਸੋ ਸਾਡੇ ਦਰਸ਼ਕਾਂ ਨੂੰ ਕਹਿ ਦਿਓ ਕਿ ਸਾਡੀ ਆਉਣ ਵਾਲੀ ਫਿਲਮ ਰੰਗਲਾ ਪੰਜਾਬ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਤਾਂ ਦੇਖਣਾ ਨਾ ਭੁੱਲਣਾ ਸਾਡੀ ਫਿਲਮ।
ਬਿਲਕੁਲ ਜੀ, ਰੰਗਲਾ ਪੰਜਾਬ।
ਰੰਗਲਾ ਪੰਜਾਬ।
ਅੱਛਾ।
ਇਸ ਫਿਲਮ ਦੇ ਰਿਲੀਜ਼ ਤੋਂ ਮਗਰੋਂ ਜਿਹੜੇ ਆਰਟਿਸਟ ਆ ਕਾਫੀ ਖੁਸ਼ ਨਜ਼ਰ ਆ ਰਹੇ ਨੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।